ਉਹ ਦੱਸਦੇ ਹੁੰਦੇ ਆ, ਕਹਿੰਦੇ ਜਦੋਂ ਮੈਂ ਸੁਰਤ ਜੀ ਸੰਭਾਲੀ ਆ ਨਾ ਇੱਕ ਡੇਰੇ ਦੇ ਵਿੱਚ, ਸਾਧ ਸੰਤ ਦੇ ਡੇਰੇ ਦੇ ਵਿੱਚ ਗਜਾ ਕਰਦਾ ਹੁੰਦਾ ਸੀ।
ਜੀ, ਜੀ।
ਗਜਾ ਦਾ ਮਤਲਬ ਇਹ ਸੀ ਬਈ ਆਪਣਾ ਦਾਲ ਸਬਜ਼ੀ ਰੋਟੀ ਅਲੱਗ-ਅਲੱਗ ਘਰਾਂ 'ਚੋਂ ਜਾ ਕੇ ਮੰਗ ਕੇ ਲਿਆਉਣੀ ਆ।
ਬਿਲਕੁਲ ਜੀ।
ਤੇ ਜਿਹੜੇ ਇਹ ਦੋ ਤਿੰਨ ਚਾਰ ਜਣੇ ਹੁੰਦੇ ਸੀ, ਫਿਰ ਉਹ ਆ ਕੇ ਉਹਨਾਂ ਦੇ ਅੱਗੇ ਢੇਰੀ ਕਰ ਦਿੰਦੇ ਸੀ, ਫਿਰ ਉਹ ਵੰਡ ਕੇ ਛਕ ਲੈਂਦੇ ਸੀ, ਹੋਰਾਂ ਨੂੰ ਛਕਾ ਦਿੰਦੇ ਸੀਗੇ।
ਜੀ
ਤੇ ਉਹਦੇ 'ਚ ਵੀ ਉਹਨੇ ਖਾਸ ਜਿਹੜੀ ਗੱਲ ਦੱਸੀ, ਉਹ ਸਾਨੂੰ ਉਦੋਂ ਪਤਾ ਲੱਗਿਆ, ਇੱਕ ਰਿਕਾਰਡਿੰਗ 'ਚ ਇਹਨੇ ਕਹਿਣਾ ਸੀ ਔ ਲੱਖ ਨਿਰੰਜਨ। ਉਹ ਰਿਕਾਰਡਿਸਟ ਨੇ ਕਿਹਾ ਵੀ ਮਾਣਕ ਸਾਹਿਬ ਜਰਾ ਕੁ ਸੰਭਲ ਕੇ ਕਹੋ, ਸੁਰ ਤੋਂ ਹਿੱਲ ਰਹੇ ਹੋ। ਤੇ ਇਹ ਕਹਿੰਦਾ ਵੀ ਇਹ ਤਾਂ ਮੈਂ ਸਾਲਾਂ ਬੱਧੀ ਕਹਿੰਦਾ ਰਿਹਾ। ਜਿਸ ਘਰ ਦੇ ਜਾ ਕੇ ਇਹਨਾਂ ਨੇ ਰੋਟੀ ਲੈਣੀ ਹੁੰਦੀ ਸੀਗੀ, ਉੱਥੇ ਕੋਈ ਆਵਾਜ਼ ਨਹੀਂ ਸੀ ਮਾਰਦੇ ਕਿਸੇ ਨੂੰ।
ਅੱਛਾ ਜੀ।
ਬਸ ਉੱਥੇ ਜਾ ਕੇ ਇਹਨਾਂ ਨੇ ਉੱਚੀ ਆਵਾਜ਼ 'ਚ ਕਹਿਣਾ ਵੀ ਔ ਲੱਖ ਨਿਰੰਜਨ। ਜੇ ਕਿਸੇ ਮਾਈ ਭਾਈ ਨੇ ਕੁਛ ਦੇ ਤਾ ਤਾਂ ਠੀਕ ਆ, ਨਹੀਂ ਤਾਂ ਉਸ ਤੋਂ ਅਗਲੇ ਘਰ ਚਲੇ ਜਾਣਾ।
ਅਗਲੇ ਘਰ।
ਉੱਥੋਂ ਫਿਰ ਪਤਾ ਲੱਗਿਆ ਜਦੋਂ ਔਲਖ ਨਿਰੰਜਨ ਦੀ ਉਹ ਸਟੂਡੀਓ 'ਚ ਗੱਲ ਹੋਈ ਤਾਂ ਅੱਛਾ ਵੀ ਇਹ ਡੇਰੇ 'ਚ ਗਜਾ ਕਰਦੇ ਰਹੇ ਆ। ਬੜੀਆਂ ਇਹਨਾਂ ਨੇ ਇੱਦਾਂ ਤੰਗੀਆਂ ਤੁਰਸ਼ੀਆਂ ਦੇਖੀਆਂ, ਸਟਰਗਲ। ਛੇ ਸਾਲ ਕੁਲਦੀਪ ਮਾਣਕ ਹਰਚਰਨ ਗਰੇਵਾਲ ਦੇ ਨਾਲ ਢੋਲਕ ਵਜਾਉਂਦਾ ਰਿਹਾ ਉਹਦੇ ਲੀੜੇ ਧੋਂਦਾ ਰਿਹਾ, ਉਹਦਾ ਦਫ਼ਤਰ ਸਾਫ਼ ਕਰਦਾ ਰਿਹਾ ਅਸਿਸਟੈਂਟ ਵਜੋਂ ਇੱਕ।
ਜੀ, ਜੀ।
ਤੇ ਕੁਛ ਚਿਰ ਇਹ ਕੇ ਦੀਪ ਜਗਮੋਹਨ ਕੌਰ ਹੁਣਾਂ ਨਾਲ ਵੀ ਰਿਹਾ।
ਜੀ।
ਹਰਚਰਨ ਗਰੇਵਾਲ ਨਾਲ ਤਾਂ ਬਹੁਤੇ ਸਾਲ ਰਿਹਾ। ਗਰੇਵਾਲ ਨੇ ਇਹਦਾ ਪਹਿਲਾ ਗੀਤ ਜਿਹੜਾ ਰਿਕਾਰਡ ਹੋਇਆ ਸੀ, ਉਹ ਗਰੇਵਾਲ ਦੀ ਰਿਕਾਰਡਿੰਗ ਦੇ ਉੱਤੇ ਹੀ, ਜਿਹੜੀ ਉਹਦੇ ਨਾਲ ਗਾਉਂਦੀ ਸੀ ਨਾ ਸੀਮਾ, ਸੀਮਾ ਦੇ ਨਾਲ ਇਹਦਾ ਪਹਿਲਾ ਤਵਾ ਆਇਆ ਸੀਗਾ, ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ।
ਜੀ, ਮੈਂ ਕੱਲ੍ਹ ਦੀ ਕੁੜੀ ਜੀ ਜੀ
ਹਾਂਜੀ, ਦੇਖੋ ਉਹਦਾ ਨਾਂ ਜਿਹੜਾ ਜ਼ਿਆਦਾ ਜੁੜਦਾ ਦੇਵ ਥਰੀਕੇ ਵਾਲੇ ਨਾਲ ਜੁੜਦਾ, ਗੀਤਕਾਰ ਵਜੋਂ ਤੇ ਗਾਇਕ ਵਜੋਂ।
ਜੀ, ਜੀ।
ਪਰ ਜਿਹੜਾ ਪਹਿਲਾ ਗੀਤ ਉਹਨਾਂ ਨੇ ਗਾਇਆ ਸੀਗਾ ਉਹ ਗੁਰਦੇਵ ਸਿੰਘ ਮਾਨ ਤੇ ਬਾਬੂ ਸਿੰਘ ਮਾਨ ਦਾ ਸੀ।
ਜੀ।
ਦੇਵ ਥਰੀਕੇ ਵਾਲੇ ਨਾਲ ਬਾਅਦ ਵਿੱਚ ਜੁੜਦੇ ਆ।
ਜੀ।
ਤੇ ਸੀਤਾ ਰਾਮ ਲਹਿਰੀ ਦਾ ਵੀ ਪਹਿਲੇ ਵੇਲਿਆਂ ਵਿੱਚ ਹੀ ਗਾਤਾ ਸੀਗਾ।
ਜੀ।
ਅਸਲ 'ਚ ਦੇਵ ਥਰੀਕਿਆਂ ਵਾਲੇ ਨੂੰ ਦੱਸ ਪਾਈ ਇੱਕ ਮਾਸਟਰ ਗੁਰਦਿਆਲ ਸਿੰਘ ਹੁੰਦਾ ਸੀਗਾ, ਉਹਨੇ ਦੱਸ ਪਾਈ ਵੀ ਮੁੰਡਾ ਬਹੁਤ ਵਧੀਆ ਗਾਇਕ, ਇਹਦੇ ਵੱਲ ਧਿਆਨ ਦੇ।
ਜੀ, ਜੀ।
ਉਹ ਫਿਰ ਦੇਖਿਆ ਤਾਂ ਵਾਕਈ ਫਿਰ ਇਹਨਾਂ ਨੇ ਇਕੱਠੇ ਉੱਠਣ ਬੈਠਣ ਹੋ ਗਿਆ ਇਹਨਾਂ ਦਾ। ਉੱਥੇ ਇੱਕ ਸੋਮੇ ਭਲਵਾਨ ਦਾ ਢਾਬਾ ਹੁੰਦਾ ਸੀ, ਪਹਿਲਾਂ ਉੱਥੇ ਉੱਠਦੇ ਬੈਠਦੇ ਰਹੇ, ਬੱਸ ਅੱਡੇ ਦੇ ਜਮਾਂ ਹੀ ਸਾਹਮਣੇ ਮੂਹਰੇ ਤੰਬੂ ਜੇ ਲਾ ਕੇ ਸੀ ਢਾਬਾ।
ਜੀ। ਜੀ।
ਬਸ ਉਹ ਫਿਰ ਇਹਨਾਂ ਦੀ ਜਿਹੜੀ ਵਾਕਫੀ ਸੀ ਯਾਰੀ ਦੋਸਤੀ 'ਚ ਬਦਲ ਗਈ। ਫਿਰ ਤਾਂ ਇਹਨਾਂ ਦਾ ਇੱਕ ਤਰ੍ਹਾਂ ਨਾਲ ਰਿਲੇਸ਼ਨ ਬਾਪ ਬੇਟੇ ਵਾਲਾ ਹੋ ਗਿਆ।
ਅੱਛਾ ਜੀ।
ਫਿਰ ਦੇਵ ਦਾ ਧਿਆਨ ਗਿਆ ਵੀ ਇਹਦੀ ਜਿਹੜੀ ਆਵਾਜ਼ ਆ, ਟੁਣਕ ਦੀ ਆਵਾਜ਼ ਆ ਤੇ ਉੱਚੀ ਆਵਾਜ਼ ਆ, ਉੱਚੇ ਸੁਰਾਂ 'ਚ ਗਾ ਲੈਂਦਾ। ਫਿਰ ਜਿਹੜੀਆਂ ਪੁਰਾਣੀਆਂ ਲੋਕ ਗਥਾਵਾਂ ਸੀ ਉਹਨਾਂ ਨੂੰ ਜ਼ਰਾ ਕੁ ਪਾਲਿਸ਼ ਕਰਕੇ, ਚਾਹੇ ਸਰਵਣ ਪੁੱਤਰਾ ਸੀ ਚਾਹੇ ਦੁੱਲਾ ਭੱਟੀ ਸੀ, ਉਹ ਸਾਰੀਆਂ ਦੇਵ ਨੇ ਇਹਨੂੰ ਦਿੱਤੀਆਂ ਨਵੇਂ ਸਿਰਿਓਂ ਲਿਖ ਕੇ। ਅਤੇ ਪਹਿਲਾਂ ਕਿਸੇ ਵੇਲੇ ਜਿਹੜੇ ਇੱਦਾਂ ਦੀਆਂ ਲੋਕ ਗਾਥਾਵਾਂ ਹੁੰਦੀਆਂ ਸੀ, ਉਹ ਜਾਂ ਤਾਂ ਬਿਨਾਂ ਸਾਜ਼-ਬਾਜ਼ ਤੋਂ ਗਾਈਆਂ ਜਾਂਦੀਆਂ ਸੀ, ਜਾਂ ਉਹ ਘੁੰਮ ਕੇ ਜਿਹੜੇ ਮੇਲਿਆਂ ਦੇ ਵਿੱਚ ਘੁੰਮ ਕੇ ਗਾਉਂਦੇ ਹੁੰਦੇ ਸੀਗੇ, ਤੁਰ ਫਿਰ ਕੇ ਉਹ ਗਾਉਂਦੇ ਹੁੰਦੇ ਸੀ।
ਜੀ ਜੀ ਜੀ
ਇਹ ਜਿਹੜੀਆਂ ਇੱਕ ਤਾਰੇ ਦੇ ਉੱਤੇ ਨਾ, ਜਾਣੀ ਕਿ ਤੂੰਬੀ ਦੇ ਉੱਤੇ ਜਦੋਂ ਇਹ ਲੋਕ ਗਾਥਾਵਾਂ ਕਲੀਆਂ ਆਈਆਂ ਤਾਂ ਉਹਨਾਂ ਨੇ ਰੰਗ ਹੀ ਹੋਰ ਬੰਨ੍ਹਤਾ।
ਜੀ ਜੀ।
ਫਿਰ ਤਾਂ ਇੱਥੋਂ ਤੱਕ ਹੋਇਆ ਕਿ ਦੇਵ ਨੇ ਇਹਦੀ ਰਿਹਾਇਸ਼ ਲੁਧਿਆਣੇ ਦੀ ਬਜਾਏ, ਪਿੰਡ ਤਾਂ ਇਹਦਾ ਜਲਾਲ ਆ, ਹਾਂਜੀ ਜਲਾਲ ਪਿੰਡ ਆ ਅਤੇ ਉੱਥੋਂ ਫਿਰ ਜਦੋਂ ਇਹ ਲੁਧਿਆਣੇ ਆ ਗਿਆ ਤਾਂ ਫਿਰ ਲੁਧਿਆਣੇ ਸਟਰਗਲ ਕਰਦਾ ਸੀਗਾ।
ਬਠਿੰਡੇ 'ਚ, ਜੀ,
ਫਿਰ ਇਹਨੂੰ ਉੱਥੇ ਇੱਕ ਖਾਲੀ ਘਰ ਸੀਗਾ, ਉਹ ਕਿਤੇ ਵਲਾਇਤ ਵਗੈਰਾ ਗਏ ਹੋਏ ਸੀਗੇ, ਉਹ ਪਿੰਡ ਦੇ ਵਿੱਚ ਖਾਲੀ ਘਰ ਇਹਨੂੰ ਪੰਦਰਾਂ ਵੀਹ ਤੀਹ ਕੁ ਰੁਪਈਏ 'ਤੇ ਕਿਰਾਏ 'ਤੇ ਲੈਦਾ।
ਜੀ,
ਫਿਰ ਉੱਥੇ ਬਹੁਤ ਚਿਰ ਇਹ ਬਹੁਤ ਲੰਮਾ ਅਰਸਾ ਉੱਥੇ ਹੀ ਰਿਹਾ। ਅਤੇ ਬਾਪ ਬੇਟੇ ਵਾਲਾ ਰਿਲੇਸ਼ਨ, ਯਾਰਾਂ ਦੋਸਤਾਂ ਵਾਲਾ ਰਿਲੇਸ਼ਨ, ਫੈਮਿਲੀ ਰਿਲੇਸ਼ਨ, ਮਾਣਕ ਸਾਹਿਬ ਦੀ ਘਰ ਵਾਲੀ ਸਰਬਜੀਤ ਅਤੇ ਦੇਵ ਥਰੀਕੇ ਵਾਲੇ ਦੀ ਘਰ ਵਾਲੀ ਪ੍ਰੀਤਮ ਕੌਰ, ਜਿਹਨੂੰ ਪੀਤੋ ਭੈਣ ਕਹਿ ਦਿੰਦੇ ਸੀ, ਇਹਨਾਂ ਦਾ ਵੀ ਆਪਸ ਵਿੱਚ ਬਹੁਤ ਸਹੇਲਪਣਾ ਰਿਹਾ
ਜੀ।
ਆਪਾਂ ਗਾਂਹ ਤੁਰੀਏ ਅਤੇ ਇਹ ਮੇਰੇ ਨਾਲ ਵੀ ਜਿਹੜਾ ਕੁਲਦੀਪ ਮਾਣਕ ਦਾ ਯਾਰਾਨਾ, ਯਾਰੀ ਦੋਸਤੀ, ਪਿਆਰ ਬਹੁਤ ਰਿਹਾ, ਆਉਣਾ ਜਾਣਾ
ਜੀ।
ਇੱਥੋਂ ਤੱਕ। ਹੁਣ ਵਿੱਚੋਂ ਵਿੱਚੋਂ ਮੈਂ ਤੁਰਦਾ ਬਈ ਇੱਕ ਵਾਰ ਜਦੋਂ ਇਹਦਾ ਜਾਂ ਜਿਹੜਾ ਸਰਵਣ ਪੁੱਤਰਾ ਅਤੇ tere tille ton ਹਿੱਟ ਹੋਇਆ ਨਾ, ਇਹ ਰਿਕਾਰਡ ਤਾਂ ਕਰ ਲਿਆ ਜ਼ਹੀਰ ਅਹਿਮਦ ਨੇ, ਐਚ ਐਮ ਬੀ ਨੇ, ਇਹਨੂੰ ਛੇਤੀ ਰਿਲੀਜ਼ ਨਾ ਕਰਨ।
ਜੀ,
ਰਿਲੀਜ਼ ਨਾ ਕਰਨ ਦੀ ਵਜ੍ਹਾ ਇਹ ਸੀ, ਉਸ ਤੋਂ ਪਹਿਲਾਂ ਇਹਦੇ ਜਿਹੜੇ ਈ ਪੀ ਅਤੇ ਸੁਪਰ ਸੈਵਨ ਨਿਕਲੇ ਸੀ ਨਾ, E P, super seven, L P, ਤਿੰਨ ਕਿਸਮ ਦੇ ਤਵੇ ਹੁੰਦੇ ਸੀ, ਕੈਸਟਾਂ ਨਹੀਂ ਸੀ ਆਈਆਂ ਅਜੇ।
ਜੀ, ਜੀ,
ਉਹ ਈ ਪੀ ਅਤੇ ਸੁਪਰ ਸੈਵਨ ਇਹਦੇ ਚੱਲੇ ਨਹੀਂ ਸੀ ਖਾਸ, ਜਿਨ੍ਹਾਂ ਦੇ ਵਿੱਚ ਹਾਲਾਂਕਿ ਉਹ ਦੁੱਲਿਆ ਵੇ ਟੋਕਰਾ ਚਕਾਈ ਆਣ ਕੇ, ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਤਕੜੀਆਂ ਆਈਟਮਾਂ ਸੀ ਪਰ ਨਹੀਂ ਸੀ ਚੱਲੀਆਂ।
ਜੀ,
ਉਹ ਹੁਣ ਕਹਿਣ ਵੀ ਜਿਹਦੇ ਛੋਟੇ ਤਵੇ ਨਹੀਂ ਚੱਲੇ, ਕੰਪਨੀ ਐਂ ਸੋਚਦੀ ਸੀ ਉਹਦਾ ਵੱਡਾ ਐਲ ਪੀ ਰਿਕਾਰਡ ਕਿਵੇਂ ਰਿਲੀਜ਼ ਕਰ ਦਈਏ, ਅਤੇ ਉਹਨਾਂ ਲਈ ਤਾਂ ਵਪਾਰ ਸੀ, ਦੁਕਾਨਦਾਰੀ ਸੀ।
ਕਿਵੇਂ ਚੱਲੂਗਾ? ਹੂੰ
ਉਹ ਫਿਰ ਦੇਵ ਥਰੀਕੇ ਵਾਲੇ ਦੇ ਜ਼ੋਰ ਪਾ ਕੇ, ਇੱਧਰੋਂ ਉੱਧਰੋਂ ਜ਼ੋਰ ਜ਼ੋਰ ਪਵਾ ਕੇ, ਪਬਲਿਸ਼ਰ ਤੋਂ ਜ਼ੋਰ ਪਵਾਇਆ, ਜ਼ਹੀਰ ਅਹਿਮਦ ਦੀ ਇੱਕ ਕਿਤਾਬ ਵੀ ਉਰਦੂ ਤੋਂ ਪੰਜਾਬੀ 'ਚ ਕਰਕੇ ਛਾਪੀ ਗਈ, ਅਤੇ ਉਹ ਫਿਰ ਐਲ ਪੀ ਰਿਕਾਰਡ ਜਦੋਂ ਹੋਇਆ, ਉਹ ਤਾਂ ਫਿਰ ਭੁੱਲਰ ਸਾਹਿਬ ਜਿਹਨੂੰ ਉਦੋਂ ਜਿਹੜੇ ਬੈਰੋਮੀਟਰ ਪੈਮਾਨੇ ਹੁੰਦੇ ਸੀ ਨਾ ਵੀ ਲਾਟਰੀਆਂ ਵਾਲੇ ਕਿਹੜਾ ਤਵਾ ਲਾਉਂਦੇ ਆ, ਅਤੇ ਜਾਂ ਫਿਰ ਵਿਆਹਾਂ ਦੇ ਵਿੱਚ ਬੈਂਡ ਵਾਜੇ ਵਾਲੇ ਵਾਲੇ ਕਿਹੜੀ ਧੁਨ ਵਜਾਉਂਦੇ ਆ ਅਤੇ ਉਹ ਇੱਕ ਬੈਰੋਮੀਟਰ ਸੀ ਕਿਸੇ ਹਿੱਟ ਚੀਜ਼ ਦਾ।
ਜੀ, ਜੀ,
ਉਹ ਫਿਰ ਲਾਟਰੀਆਂ ਵਾਲਿਆਂ 'ਤੇ ਜਦੋਂ ਸਰਵਣ ਪੁੱਤਰਾ, ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮਿਰਜ਼ੇ ਵੱਲ ਪਾਈਆਂ, ਅਤੇ ਫਿਰ ਇਸੇ ਤਰ੍ਹਾਂ ਹੀ ਆਪਣਾ tere tille ton ਸੂਰਤ ਦੀਂਦੀ ਆ ਹੀਰ ਦੀ, ਇਹ ਸਭ ਤੋਂ ਜ਼ਿਆਦਾ ਕਲੀ ਮਸ਼ਹੂਰ ਹੋਈ।
ਤੇ ਉਹਦਾ ਜਸ਼ਨ ਮਨਾਉਣ ਵਾਸਤੇ ਦੇਵ ਕਹਿਣ ਲੱਗਿਆ ਬਈ ਇਹਨਾਂ ਨੇ ਆਪਸ ਵਿੱਚ ਸਲਾਹ ਕੀਤੀ ਥਰੀਕੇ ਪਿੰਡ ਤੋਂ ਵੀ ਸੰਧੂ ਕੋਲੇ ਚੱਲਦੇ ਆ, ਫਿਰ ਪੋਲੀ ਨੂੰ ਨਾਲ ਲੈ ਲਾਂਗੇ, ਫਿਰ ਆਪਾਂ ਗੇੜਾ ਦੇਣਾ, ਗੇੜਾ ਸੀ ਵੀ ਮਾਰਕੀਟ 'ਚ ਗੇੜਾ ਦੇਣਾ।
ਜੀ ਅੱਛਾ ਜੀ। ਜੀ।
ਤੇ ਉਹ ਇਹਨਾਂ 'ਚ ਇਹ ਸ਼ਰਤ ਲੱਗ ਗਈ ਵੀ ਪਹਿਲਾਂ ਕਿਹੜਾ ਪਹੁੰਚਦਾ। ਮੈਂ ਮਾਡਲ ਟਾਊਨ ਲੁਧਿਆਣੇ ਰਹਿੰਦਾ ਸੀ।
ਅੱਛਾ ਜੀ।
ਦੇਵ ਥਰੀਕੇ ਵਾਲਾ ਉੱਥੋਂ ਲੋਕਲ ਬੱਸ ਚੜ੍ਹ ਕੇ ਆ ਗਿਆ ਤੇ ਉਹ ਆ ਕੇ ਮੈਨੂੰ ਕਹਿੰਦਾ ਪਹੁੰਚਿਆ ਨਹੀਂ ਅਜੇ ਮਾਣਕ? ਮੈਂ ਕਿਹਾ ਨਹੀਂ, ਅਜੇ ਗੱਲਾਂ ਹੀ ਕਰਦੇ ਆ। ਤੇ ਜਦ ਨੂੰ ਮਾਣਕ ਆ ਗਿਆ। ਮਾਣਕ ਕਹਿੰਦਾ ਮੈਂ ਸਾਈਕਲ ਦੇ ਉੱਤੇ ਰੇਲਵੇ ਲਾਈਨ ਥਰੀਕਿਆਂ ਤੋਂ ਬੱਦੋਵਾਲ ਤੋਂ ਮੈਂ ਰੇਲਵੇ ਲਾਈਨ ਮਾਡਲ ਟਾਊਨ ਪਹੁੰਚਦਾ, ਦੇਖਦੇ ਹਾਂ ਪਹਿਲਾਂ ਕੌਣ ਪਹੁੰਚਦਾ। ਸ਼ੁਗਲ ਉਹ ਫਿਰ ਪੁੱਛਿਆ ਵੀ ਤੂੰ ਇੰਨਾ ਲੇਟ ਕਿਵੇਂ ਹੋ ਗਿਆ?
ਜੀ।
ਕਹਿੰਦਾ ਉਹ ਰਾਹ ਦੇ ਵਿੱਚ ਮੈਨੂੰ ਅਵਾਰਾ ਗਊਆਂ ਪੈ ਨਿਕਲੀਆਂ ਸੀ, ਉਹ ਜਦੋਂ ਮੇਰੇ ਵੱਲ ਨੂੰ ਵਧੀਆਂ ਮੈਂ ਸਾਈਕਲ ਛੱਡ ਕੇ ਭੱਜ ਲਿਆ, ਉਹ ਉੱਥੇ ਖੜ ਗਈਆਂ, ਹੁਣ ਉਹ ਗਾਂਹ ਲੰਘਣ, ਮੈਂ ਸਾਈਕਲ ਚੱਕਾਂ ਤਾਂ ਆਵਾਂ।
ਅੱਛਾ ਜੀ। ਜੀ।
ਚਲੋ ਫਿਰ ਉੱਥੋਂ ਅਸੀਂ ਗੁਰਚਰਨ ਪੋਲੀ ਨੂੰ ਲਿਆ ਤੇ ਜਿੱਥੇ ਗਾਉਣ ਵਾਲਿਆਂ ਦੇ ਚਵਾਰੇ ਕਹੇ ਜਾਂਦੇ ਆ ਬੱਸ ਅੱਡੇ ਦੇ ਸਾਹਮਣੇ, ਦੋ ਤਿੰਨ ਮੰਜ਼ਲਾ ਸੱਠ ਸੱਤਰ ਦਫ਼ਤਰ ਸੀ ਉੱਥੇ।
ਜੀ। ਜੀ।
ਉੱਥੋਂ ਦੀ ਘਟਨਾ ਮੈਂ ਅੱਗੇ ਵੀ ਇੱਕ ਥਾਂ 'ਤੇ ਜ਼ਿਕਰ ਕੀਤੀ ਹੈ, ਪਰ ਘਟਨਾ ਬੜੀ ਪਿਆਰੀ ਹੈ ਵੀ ਹਰਚਰਨ ਗਰੇਵਾਲ ਸਾਹਮਣੇ ਉਹ ਬਿਲਡਿੰਗ ਦੇ ਮਾਲਕ ਜਿਹੜਾ ਡਾਕਟਰ ਸੀਗਾ ਮੋਗੇ ਵਾਲਾ, ਉਹਨਾਂ ਨਾਲ ਉਹ ਰੇਹੜੀ ਜੀ ਕੋਲੇ ਖੜ੍ਹੇ ਫਲਾਂ ਵਾਲੀ ਰੇਹੜੀ 'ਤੇ, ਤੇ ਅਸੀਂ ਸੜਕ ਦੇ ਦੂਜੇ ਪਾਸੇ ਜਦੋਂ ਉਤਰੇ ਤੇ ਹਰਚਰਨ ਗਰੇਵਾਲ ਨੇ ਦੂਰੋਂ ਆਵਾਜ਼ ਮਾਰ ਕੇ ਕਿਹਾ, ਓਏ ਮਾਣਕਾ, ਓ ਮਾਣਕਾ ਇੱਧਰ ਆ, ਓਏ ਇੱਧਰ ਆ, ਤੈਨੂੰ ਵਧਾਈਆਂ ਦੇਵਾਂ।
ਜੀ।
ਤੇ ਮਾਣਕ ਦਾ ਜਿਹੜਾ ਸੁਭਾਅ ਸੀ ਖੁੱਲ੍ਹਾ ਖੁੱਲ੍ਹਾ ਡੁੱਲਾ ਸੀ, ਇਹ ਮਤਲਬ ਗੱਲ ਕਹਿ ਦਿੰਦਾ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ ਬਈ ਬੜਾ ਮੂੰਹ ਫੱਟ ਸੀ, ਇਹ ਉਹਦਾ ਸੁਭਾਅ ਸੀਗਾ, ਹਰ ਇੱਕ ਨੂੰ ਟੀਚਰ ਵੀ ਕਰਨੀ ਹੈ ਤੇ ਉਹ ਹੁਣ ਸੜਕ ਦੇ ਦੂਜੇ ਪਾਸੇ ਖੜਾ ਮਾਣਕ ਗਰੇਵਾਲ ਨੂੰ ਕਹਿੰਦਾ, ਉਹ ਤਾਂ ਕਹਿ ਰਿਹਾ ਵੀ ਆ ਜਾ ਤੈਨੂੰ ਵਧਾਈਆਂ ਦੇਵਾਂ।
ਜੀ ਮੂੰਹ ਫੁੱਟ ਜੀ, ਜੀ।
ਕਹਿੰਦਾ ਹੁਣ ਜੇ ਗੋਡੀ ਹੱਥ ਲਵਾਉਣਾ ਤਾਂ ਅੰਦਰ ਵੜ ਕੇ ਲਵਾ ਲਾ, ਹੁਣ ਜਿਹੋ ਜਿਹਾ ਤੂੰ ਆ ਉਹੋ ਜਿਹਾ ਮੈਂ ਆ। ਤੇ ਫਿਰ ਇੱਕ ਵਾਰ ਇਹਨਾਂ ਨੇ ਜਦੋਂ ਬਲਵੀਰੋ ਭਾਬੀ ਫਿਲਮ ਬਣਾਉਣੀ ਸੀਗੀ ਉਹ ਘਟਨਾ ਵੀ ਬੜੀ ਪਿਆਰੀ ਸੀਗੀ।
ਜੀ,
ਇਹਨਾਂ ਨੇ ਪਿੰਡ ਦਾ ਸਹਿਕਾਰੀ ਬੈਂਕ ਦੇ ਵਿੱਚ ਪੱਚੀ ਪੱਚੀ ਹਜ਼ਾਰ ਪਾ ਕੇ ਇੱਕ ਲੱਖ ਨਾਲ ਸ਼ੁਰੂ ਕੀਤੀ ਫਿਲਮ।
ਖਾਤਾ ਖੁਲਾ ਲਿਆ
ਅਸਲ 'ਚ ਗੁਰਚਰਨ ਪੋਲੀ ਚਾਹੁੰਦਾ ਸੀ ਵੀ ਫਿਲਮ ਫਿਲਮ ਬਣੇ ਉਹਨੂੰ, ਕਿਉਂਕਿ ਉਹ ਸੀਗਾ ਉੱਥੋਂ ਉਹ ਸੱਤ ਅੱਠ ਫਿਲਮਾਂ ਬਣਾ ਕੇ ਆ ਗਿਆ ਸੀਗਾ ਬੰਬੇ ਤੋਂ ਕੰਮ ਕਰਕੇ ਫਿਲਮਾਂ 'ਚ, ਤੇ ਲੇਕਿਨ ਕਾਮਯਾਬ ਨਹੀਂ ਸੀ ਹੋਇਆ।
ਜੀ।
ਇੱਥੇ ਉਹਨੂੰ ਫਿਰ ਉਹ ਸੀਗਾ ਕੀੜਾ ਵੀ ਫਿਲਮ ਬਣਾਈ ਜਾਵੇ।
ਹੂੰ
ਕੁਲਦੀਪ ਮਾਣਕ, ਦੇਵ ਥਰੀਕਿਆਂ ਵਾਲਾ, ਪੋਲੀ ਤੇ ਇੱਕ ਕੋਈ ਹੋਰ ਸਾਥੀ ਸੀ, ਪੱਚੀ ਪੱਚੀ ਹਜ਼ਾਰ ਨਾਲ ਸ਼ੁਰੂ ਕੀਤੀ।
ਹੂੰ
ਤੇ ਉੱਥੋਂ ਜੀ ਨਿਕਲੇ। ਮੈਂ ਇਹਨਾਂ ਦਾ ਹੁਣ ਆੜੀ ਵੀ ਸੀ ਤੇ ਮੈਂ ਇਹਨਾਂ ਦਾ ਮੁੱਖ ਸਲਾਹਕਾਰ ਵੀ।
ਜੀ।
ਤੇ ਭਾਗ ਸਿੰਘ ਤੋਂ ਕਹਾਣੀ ਲਿਖਾਉਣੀ ਆ ਜੀ, ਚੰਡੀਗੜ੍ਹ ਚੱਲਣਾ ਆਪਾਂ। ਸੁੱਚਾ ਸੂਰਮਾ ਕਿੱਸੇ ਤੇ ਆਧਾਰਿਤ ਸੀ ਬਲਵੀਰੋ ਭਾਬੀ ਫਿਲਮ।
ਜੀ।
ਤੇ ਉੱਥੋਂ ਆ ਰਹੇ ਰਾਹ 'ਚ। ਹੁਣ ਉਹਦੇ 'ਚ ਕੀ ਹੋਇਆ ਵੀ ਉਦੋਂ ਇਰਾਦਾ ਸੀ ਪਹਿਲਾਂ ਵੀ ਰਜ਼ਾ ਮੁਰਾਦ ਨੂੰ ਲਿਆ ਜਾਊਗਾ ਸੁੱਚੇ ਸੂਰਮੇ ਦੇ ਰੋਲ ਲਈ, ਮੁੱਢਲੇ ਰੂਪ 'ਚ ਇਹ ਗੱਲ ਚੱਲੀ ਸੀਗੀ।
ਅੱਛਾ।
ਦਲਜੀਤ ਕੌਰ ਨੂੰ ਜਾਂ ਪ੍ਰੀਤੀ ਸਪਰੂ ਨੂੰ ਇੱਦਾਂ ਡਿਸਕਸ ਹੁੰਦੇ ਗਏ। ਰਾਹ 'ਚ ਅਸੀਂ ਖਵਾ ਪੋਲੀ ਨੇ ਮੈਨੂੰ ਕਿਤੇ ਕਹਿਤਾ ਵੀ ਜਦੋਂ ਗੱਲਬਾਤ ਜੀ ਚੱਲੂਗੀ ਤੂੰ ਕਹਿ ਦੀਂ ਵੀ ਘੁੱਕਰ ਦਾ ਰੋਲ ਤਾਂ ਪੋਲੀ ਕਰ ਲੂਗਾ। ਹੁਣ ਆਪ ਕਹਿੰਦਾ ਬੰਦਾ ਝਝਕਦਾ ਵੀ ਮੈਂ ਉਹ ਅਸੀਂ ਖਮਾਣੋਂ ਦੇ ਨੇੜੇ ਕਿਸੇ ਢਾਬੇ ਦੇ ਉੱਤੇ ਜਿਹੜਾ ਮਾਣਕ ਨੇ ਘਰੋਂ ਪਰੌਠੇ ਬਣਵਾਏ ਹੋਏ ਸੀ, ਅੰਬ ਦੇ ਅਚਾਰ ਨਾਲ ਖਾਧੇ, ਚਾਹ ਪੀਤੀ, ਤੇ ਉੱਥੇ ਐਂ ਗੱਲ ਜੀ ਕਾਰ 'ਚ ਹੀ ਜਦੋਂ ਅਜੇ ਢਾਬੇ ਕੋਲ ਰੁਕਣਾ ਤੇ ਉਹ ਗੱਲ ਚੱਲ ਪਈ ਵੀ ਘੁੱਕਰ ਦਾ ਰੋਲ।
ਝਿਜਕਦਾ ਬਿਲਕੁਲ ਜੀ। ਜੀ ਜੀ
ਤੇ ਹੁਣ ਮੈਂ ਕਹਿ ਤਾ, ਮੈਂ ਘੁੱਕਰ ਦਾ ਰੋਲ ਤਾਂ ਪੋਲੀ ਕਰ ਲੂਗਾ।
ਜੀ।
ਹੁਣ ਪੋਲੀ ਨੂੰ ਇਸ ਵੀ ਗੱਲ 'ਚ ਕਿਤੇ
ਪੰਗਾ ਨਾ ਪਏ, ਲੱਤ ਨਾ ਅੜਾ ਦੇਵੇ, ਭਾਨੀ ਨਾ ਵੱਜ ਜੇ,
ਹਾਂ, ਚਲੋ ਮੈਂ ਕਰ ਲੂੰ, ਜੇ ਤੁਸੀਂ ਕਹਿੰਦੇ ਹੋ ਤਾਂ ਚਲੋ ਮੈਂ ਕਰ ਲੂੰ।
ਭੱਚਾ ਭਈ
ਹਾਂ, ਉਹਨੇ ਗੱਲ ਭੁੰਜੇ ਨਾਲ ਪੈਣ ਦਿੱਤੀ।
ਜੀ।
ਉਦੋਂ ਬਾਅਦ ਜਦੋਂ ਰੋਟੀ ਰੂਟੀ ਖਾ ਕੇ ਨਿਕਲੇ ਤੇ ਉਹ ਖੇਤ ਜੇ ਵੱਲ ਨੂੰ ਹੋ ਕੇ ਤੇ ਤੇ ਮਾਣਕ ਮੈਨੂੰ ਨੇੜੇ ਹੋ ਕੇ ਕਹਿੰਦਾ ਸੱਜਾ ਖੱਬਾ ਦੇ ਕਿ ਤੈਨੂੰ ਕਿਹਨੇ ਕਿਹਾ ਸੀ ਪੋਲੀ ਦਾ ਨਾਂ ਲੈ ਦੀਂ? ਤੇ ਮੈਂ ਕਿਹਾ ਅੱਛਾ, ਉਹ ਤਾਂ ਕਹਿੰਦਾ ਰੋਲ ਮੈਂ ਕਰਨਾ ਸੀ। ਅੱਛਾ, ਹੁਣ ਪੋਲੀ ਤਾਂ ਕਰੀ ਇਸ ਕਰਕੇ ਰਿਹਾ ਸੀ ਫਿਲਮ ਸਾਰੀ ਕੁਛ, ਚਲੋ ਇੱਦਾਂ ਹੋ ਗਈ। ਗਾਂਹ ਭਾਗ ਸਿੰਘ ਕੋਲੇ ਆਏ, ਪਤਾ ਲੱਗਿਆ ਭਾਗ ਸਿੰਘ ਅੰਕਲ ਨੂੰ ਤਾਂ ਸੁੱਚੇ ਸੂਰਮੇ ਦੀ ਕਹਾਣੀ ਦਾ ਹੀ ਨਹੀਂ ਪਤਾ, ਜਿਹਤੋਂ ਕਹਾਣੀ ਲਿਖਾਉਣੀ ਆ।
ਜੀ।
ਫਿਰ ਇਹ ਹੋਇਆ, ਫਿਰ ਮੇਰੀ ਡਿਊਟੀ ਲੱਗੀ ਵੀ ਜਿਹੜੇ ਕਿੱਸੇ ਹੁੰਦੇ ਨਾ ਚਿੱਠੇ ਜਿਹਨਾਂ ਨੂੰ ਕਹਿੰਦੇ ਆ, ਉਹ ਭਾਗ ਸਿੰਘ ਅੰਕਲ ਤੱਕ ਮੈਂ ਪਹੁੰਚਦੇ ਕੀਤੇ, ਜਾਂ ਤੁਸੀਂ ਪੜ੍ਹ ਲਓ ਤੇ ਫਿਰ ਇਹਦੇ 'ਤੇ ਕਹਾਣੀ ਲਿਖ ਦਿਓ ਤੇ ਬਾਕੀ ਜ਼ਬਾਨੀ ਜਿੰਨੀ ਕੁ ਹੈਗੀ ਦੱਸ ਦਿੰਦੇ ਆ।
ਜੀ ਜੀ,
ਇਹ ਇੱਦਾਂ ਘੁੱਕਰ ਸੁੱਚਾ ਫੌਜ ਚੋਂ ਆਉਂਦਾ, ਘੁੱਕਰ ਤੇ ਨਰੈਣਾ, ਉਹ ਸਾਰਾ ਕੁਛ ਲਿਖਾਤਾ ਤੇ ਇੱਦਾਂ ਉਹ ਆਪਣਾ ਫਿਲਮ ਬਣੀ। ਫਿਰ ਇਹਦੇ ਵਿੱਚ ਜਦੋਂ ਦੇਵ ਥਰੀਕੇ ਵਾਲਾ ਪਿੱਛੇ ਹਟ ਗਿਆ ਫਿਰ ਹੋਰ ਪੈਸੇ ਚਾਹੀਦੇ ਸੀ, ਫਿਰ ਚੰਨ ਗੁਰਾਇਆਂ ਵਾਲਾ ਸ਼ਾਮਲ ਹੋ ਗਿਆ।
ਜੀ, ਜੀ।
ਉਹ ਪੈਸੇ ਵਾਲਾ ਬੰਦਾ ਸੀ, ਉਹ ਉਹਦੀ ਰੰਗ ਰੋਗਨ ਦੀ ਦੁਕਾਨ ਸੀ ਗੁਰਾਇਆਂ 'ਚ, ਚੰਗੀ ਚੱਲਦੀ ਸੀਗੀ, ਪੇਂਟਸ ਜਿਹਨੂੰ ਕਹਿੰਦੇ ਆ, ਹਾਰਡਵੇਅਰ ਤੇ ਇਸ ਤਰ੍ਹਾਂ ਫਿਰ ਉਹ ਮਤਲਬ ਫਿਲਮ ਇਹ ਹੁੰਦਾ ਸੀ ਬਜਟ ਵੱਧਦਾ, ਵਰਿੰਦਰ ਹੀ ਫਿਰ ਸੁੱਚਾ ਬਣ ਗਿਆ, ਐਕਟਰ ਵੀ ਸੀ, ਡਾਇਰੈਕਟਰ ਵੀ ਸੀ ਫਿਲਮ ਦਾ।
ਪੈਸੇ ਵਾਲਾ ਬੰਦੇ, ਬਿਲਕੁਲ ਜੀ, ਹੂੰ, ਬਿਲਕੁਲ ਬਿਲਕੁਲ ਜੀ। ਡਾਇਰੈਕਟਰ ਵੀ ਸੀ।
ਤੇ ਤੀਜਾ ਇਹ ਸੀਗਾ ਕਿ ਉਹਦੇ ਵਿੱਚ ਫਿਰ ਸ਼ੋਮਾ ਆਨੰਦ ਲੈ ਲਈ ਗਈ ਹਿੰਦੀ ਫਿਲਮਾਂ 'ਚ। ਉਹ ਹਿੰਦੀ ਫਿਲਮਾਂ ਦੀ 'ਚ ਉਹਦਾ ਸੂਤ ਨਹੀਂ ਸੀ ਲੱਗ ਰਿਹਾ, ਜੰਪ ਨਹੀਂ ਸੀ ਕਰ ਰਹੀ। ਇੱਧਰ ਉਹ ਬਹੁਤ ਜ਼ਿਆਦਾ ਲੋਕਾਂ ਨੂੰ ਪਸੰਦ ਆਈ।